ਕੀ ਹੋਇਆ ਸਿਮਰਨ, ਦਾ ਮੂੰਹ ਬਣਿਆ?
ਵੀਰੇ, ਮੈਂ ਮਾਸੀ ਬਾਰੇ ਸੋਚਦੀ ਹਾਂ।
ਕੀ ਸੋਚਦੀ ਮਾਸੀ ਬਾਰੇ?
ਵੀਰੇ, ਮਾਸੀ ਅੱਜ ਕੱਲ੍ਹ ਕੁਝ ਅਜੀਬ ਜਿਹਾ ਬਿਹੇਵ ਨਹੀਂ ਕਰ ਰਹੇ।
ਉਹ ਕਿਵੇਂ?
ਪਹਿਲਾਂ ਉਹ ਇੱਕ ਮਹੀਨੇ ਦੇ ਵਿੱਚ ਸਿਰਫ ਇੱਕ ਵਾਰੀ ਜਾਂਦੇ ਹੁੰਦੇ ਸੀ, ਹੁਣ ਚਾਰ ਚਾਰ ਵਾਰੀ ਜਾ ਕੇ ਆਉਂਦੇ ਆ।
ਨਹੀਂ ਸਿਮਰਨ, ਹੁਣ ਫਿਰ ਤੂੰ ਮਾਸੀ ਦੀ ਉਮਰ ਦੇਖਣਾ, ਫਿਰ ਉਮਰ ਦੇ ਹਿਸਾਬ ਨਾਲ ਦਵਾਈ ਵੀ ਵੱਧਦੀ ਆ, ਤਾਂ ਮਾਸੀ ਹਫ਼ਤੇ 'ਚ ਵੀ ਦਵਾਈ ਲੈਣ ਜਾਂਦੀ ਹੈ।
ਨਹੀਂ ਵੀਰੇ, ਮਾਸੀ ਕੁਝ ਛੁਪਾ ਰਹੀ ਆ ਆਪਣੇ ਤੋਂ।
ਕੁਝ ਨਹੀਂ ਛੁਪਾ ਰਹੀ ਸਿਮੂ।
ਨਹੀਂ ਵੀਰੇ, ਕੁਝ ਤਾਂ ਗੋਲਮਾਲ ਹੈ।
ਕੁਝ ਗੋਲਮਾਲ ਨਹੀਂ, ਜਾ ਤੂੰ ਚਾਹ ਬਣਾ ਕੇ ਲਿਆ, ਮੈਂ ਮਾਸੀ ਨੂੰ ਫੋਨ ਲਾ ਕੇ ਪੁੱਛਦਾ ਵੀ ਉਹ ਕਦੋਂ ਆਉਣਗੇ। ਫਿਰ ਮੈਂ ਮਾਸੀ ਨੂੰ ਫੋਨ ਲਾ ਹੀ ਲਿਆ। ਮਾਸੀ ਨੇ ਚੱਕਿਆ ਨਹੀਂ ਫੋਨ, ਚੱਲ ਇੱਕ ਵਾਰੀ ਫੇਰ ਲਾ ਕੇ ਵੇਖ।
ਕਿਹਦਾ ਫੋਨ ਆਈ ਜਾਂਦਾ? ਇਹ ਤਾਂ ਮੈਨੂੰ ਲੱਗਦਾ ਮੁਕਤਸਰੋਂ ਹੀ ਆਈ ਜਾਂਦਾ। ਹੁਣ ਮੈਂ ਇਹਨੂੰ ਕੀ ਜਵਾਬ ਦੇਵਾਂ? ਪੁੱਛੂਗਾ ਮੈਨੂੰ ਕੀ ਇਹ ਮੁੰਡਾ। ਹੈਲੋ।
ਹੈਲੋ ਮਾਸੀ, ਸਤਿ ਸ਼੍ਰੀ ਅਕਾਲ।
ਹਾਂ ਪੁੱਤ।
ਮਾਸੀ, ਮੈਂ ਕਹਿੰਦਾ ਸੀ ਤੁਸੀਂ ਬਹੁਤ ਦਿਨ ਹੋ ਗਏ ਆਏ ਨਹੀਂ ਵਾਪਸ।
ਉਹ ਪੁੱਤ, ਮੈਂ ਕਿਹਾ ਹੁਣ ਲੋਕੀ ਕਣਕਾਂ ਵੱਢੀ ਜਾਂਦੇ ਆ ਤੇ ਮਿੱਟੀ ਘੱਟਾ ਉੱਡਦਾ, ਮੈਂ ਕਿਹਾ ਸਫਾਈਆਂ ਕਰਿਆ ਵਾਂ ਮੈਂ।
ਹਾਂਜੀ ਮਾਸੀ, ਮੈਂ ਤੁਹਾਨੂੰ ਇੰਝ ਕਹਿੰਦਾ ਸੀਗਾ ਵੀ ਤੁਸੀਂ ਪਹਿਲੇ ਵੀ ਬਿਮਾਰ ਹੋ, ਤੁਸੀਂ ਨਾ ਸਫਾਈ ਕਰਦੇ, ਆਪਾਂ ਕਿਸੇ ਦਿਨ ਤਿੰਨੇ ਜਾਣੇ ਜਾ ਕੇ ਸਫਾਈ ਕਰ ਆਉਂਦੇ।
ਚੱਲ ਕੋਈ ਨੀ ਪੁੱਤ, ਫਿਰ ਮੈਂ ਚੱਲ ਵੇਖਦੀ ਅੱਧੇ ਘੰਟੇ ਦਾ ਰਸਤਾ ਤੇ ਮੈਂ ਆ ਜੰਨੀ ਆ ਸ਼ਾਮ ਨੂੰ ਫਿਰ।
ਚਲੋ ਠੀਕ ਹੈ ਮਾਸੀ, ਫਿਰ ਜੇ ਤੁਸੀਂ ਅੱਡੇ ਤੇ ਆ ਜਾਓਗੇ ਨਾ, ਮੈਨੂੰ ਫੋਨ ਲਾ ਦਿਓ, ਮੈਂ ਤੁਹਾਨੂੰ ਅੱਗੋਂ ਆ ਕੇ ਲੈ ਜਾਊਂਗਾ। ਠੀਕ ਹੈ ਮਾਸੀ।
ਕੀ ਕਰ ਰਹੇ ਵੀਰੇ?
ਬੁਲਟ ਦੀ ਪੇਂਟਿੰਗ ਬਣਾ ਰਿਹਾ।
ਵੀਰੇ, ਸਾਰੇ ਹਫਤੇ ਦੇ ਕੱਪੜੇ ਮੈਂ ਧੋਤੇ ਆ, ਮਾਸੀ ਕੀ ਕਰਦੇ ਆ? ਇੰਨੇ ਸਾਰੇ ਕੱਪੜੇ ਪਏ ਸੀ, ਮੈਨੂੰ ਪਤਾ ਤੈਂ ਵੀ ਕੀਤੇ ਆ।
ਚਲ ਕੋਈ ਨਹੀਂ, ਜਦੋਂ ਮਾਸੀ ਹੁੰਦੀ ਮਾਸੀ ਕੱਪੜੇ ਧੋਂਦੀ ਆ।
ਵੀ ਤੁਸੀਂ ਇਹ ਗੱਲ ਸੋਚੀ ਕਦੇ?
ਕੀ?
ਮਾਸੀ ਦਵਾਈ ਲੈਣ ਵਾਸਤੇ ਇੰਨੀ ਦੂਰ ਪਹਿਲਾਂ ਅੱਜ ਕੱਲ੍ਹ ਤਾਂ ਜਾਂਦੇ ਆ ਤੇ ਦਵਾਈ ਵਾਸਤੇ ਪੈਸੇ ਵੀ ਇੰਨੇ ਲੈ ਕੇ ਜਾਂਦੇ ਆ ਤੇ ਦੇਸੀ ਦਵਾਈਆਂ ਲੈ ਕੇ ਜਾਂਦੇ ਆ। ਆਪਾਂ ਮਾਸੀ ਨੂੰ ਕੋਈ ਵਧੀਆ ਸ਼ਹਿਰੋਂ ਨਾ ਦਵਾਈ ਦਵਾ ਕੇ ਲੈ ਕੇ ਆਈਏ, ਸੁਧਾਰ ਵੀ ਹੋਊਗਾ ਨਾਲੇ।
ਨਹੀਂ ਸੁਣ, ਮਾਸੀ ਕੋ ਮਾਸੀ ਕੋਲ ਸ਼ੋਅ ਤੋਂ ਉੱਥੇ ਦਵਾਈ ਲੈਣ ਜਾਏ ਨਾ ਆਪਾਂ, ਨਾਲੇ ਮਾਸੀ ਨੂੰ ਕਹਿੰਦੇ ਚੰਗੇ ਨਾ ਲੱਗਦੇ ਵੀ ਮਾਸੀ ਹਿਸਾਬ ਕਿਤਾਬ ਦਾ ਵੀ ਕੋਈ ਨਹੀਂ।
ਨਹੀਂ ਵੀਰੇ, ਮੈਨੂੰ ਲੱਗਦਾ ਉਹ ਦਵਾਈ ਨਾ ਸਹੀ ਨਹੀਂ ਉੱਥੇ ਦਿੰਦੇ ਹੋਣਗੇ, ਤਾਂ ਆਪਾਂ ਲੈਨੇ ਆਪਾਂ ਹਿਸਾਬ ਰੱਖਿਆ ਕਰਾਂਗੇ ਨਾਲੇ।
ਨਹੀਂ ਨਹੀਂ
ਨਾਲੇ ਆਪਾਂ ਨਾ ਕੋਈ ਮਾਸੀ ਨੂੰ ਫਿਰ ਦਵਾਈ ਦਵਾ ਲਿਆਵਾਂਗੇ ਵਧੀਆ ਯਾਰ, ਸੁਧਾਰ ਵੀ ਆਊਗਾ ਨਾਲੇ।
ਨਹੀਂ ਸੁਣ, ਮਾਸੀ ਨੂੰ ਜਿੱਥੇ ਦਵਾਈ ਲੈਂਦੀ ਉੱਥੋਂ ਲੈਣ ਦੇ, ਮਾਸੀ ਆਪਦੀ ਵਧੀਆ ਦਵਾਈ ਲੈਂਦੀ ਹੈ, ਨਾਲ ਤੂੰ ਐਵੇਂ ਨਾ ਕਮਲੀਆਂ ਮਾਰੀ ਜਾਇਆ ਕਰ।
ਵੀਰੇ, ਨਾਲੇ ਆਪਾਂ ਹਿਸਾਬ ਰੱਖਾਂਗੇ ਵਧੀਆ।
ਤੇ ਆਪਾਂ ਹਿਸਾਬ ਰੱਖਦੇ ਚੰਗੇ ਲੱਗਦੇ ਆ, ਐਵੇਂ ਕਮਲੀਆਂ ਮਾਰੀ ਜਾਂਦੀ ਆ।
ਵੀਰੇ, ਤੁਸੀਂ ਕਿਹੜਾ ਸਾਰੇ ਮੈਨੂੰ।
ਹਾਂ, ਜਾ ਤੂੰ ਰੋਟੀ ਪਾਣੀ ਪਾ ਕੇ ਲਿਆ।
ਜੱਸ ਬਾਹਰਲੀ ਬੈਲ ਵੱਜੀ ਨੇ, ਵੇਖ ਕੇ ਕੌਣ ਆਇਆ।
ਮਾਸੀ
ਨਹੀਂ ਨਹੀਂ, ਮਾਸੀ ਨੇ ਕਿਸੇ ਨਾਲ, ਮਾਸੀ ਨੇ ਚਾਰ ਵਜੇ ਨਾਲ ਮੈਨੂੰ ਫੋਨ ਲਾਣਾ ਸੀ।
ਮਾਸੀ ਨੂੰ ਸਰਪ੍ਰਾਈਜ਼ ਦੇਣਾ ਕਿੰਨਾ ਪਸੰਦ ਆ, ਤੁਹਾਨੂੰ ਪਤਾ ਨਾ।
ਸਰਪ੍ਰਾਈਜ਼ ਹੋਣਾ ਤਾਂ ਝਟਕਾ।
ਆ ਜਾਓ ਮਾਸੀ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਹੋਰ ਕੀ ਹਾਲ, ਤਗੜੀ ਹੈ ਤੇ?
ਸਿੰਮੂ, ਕੌਣ ਆਇਆ?
ਹਾਂਜੀ ਵੀਰੇ, ਸਰਪ੍ਰਾਈਜ਼ ਆ, ਦੇਖ ਲਓ ਸਰਪ੍ਰਾਈਜ਼।
ਕਾਹਦਾ ਸਰਪ੍ਰਾਈਜ਼? ਉਹ ਮਾਸੀ ਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂ ਹਾਂ, ਮਿਲੋ ਮਿਲੋ ਮਿਲੋ।
ਹੋਰ ਤਕੜਾ ਪੁੱਤ?
ਹਾਂ, ਤਗੜਾ ਤਗੜਾ।
ਹਾਂਜੀ ਹਾਂਜੀ, ਅੱਜ ਅੱਜ ਮਾਸੀ ਮਾਸੀ ਨਾਲ ਦੱਸਦਾ, ਕਹਿੰਦੀ ਮੈਂ ਚਾਰ ਵਜੇ ਆਉਂਗੀ।
ਮਾਸੀ ਗੱਲ
ਪੁੱਤ ਫਿਰ ਮੈਂ ਆ ਕੇ ਕਿੱਥੇ ਜਵਾਕਾਂ ਨੂੰ ਗਰਮੀ ਦੇ ਵਿੱਚ, ਹਨਾ? ਕਿੰਨਾ ਟਾਈਮ ਹੋ ਗਿਆ ਹੁਣ?
ਹਾਂ, ਹੁਣ ਤਾਂ ਮਾਸੀ ਸਾਢੇ ਤਿੰਨ ਹੀ ਹੋਏ, ਤੇ ਨਾਲ ਤੁਸੀਂ ਕਹਿੰਦੀ ਮੈਂ ਤੁਹਾਨੂੰ ਫੋਨ ਲਾਉਂਗੀ, ਤੁਸੀਂ ਫੋਨ ਵੀ ਲਾਇਆ।
ਬਸ ਪੁੱਤ ਫਿਰ ਮੈਂ ਤੁਰ ਪਈ, ਮੈਂ ਕਿਹਾ ਹੁਣ ਜਵਾਕਾਂ ਮੇਰਾ ਤਾਂ ਜੀ ਨਹੀਂ ਲੱਗਦਾ ਮੇਰੇ ਬਿਨਾਂ। ਲੈ ਮੈਂ ਦੋ ਮਿੰਟ ਢੂਹੀ ਸਿੱਧੀ ਕਰ ਲਵਾਂ, ਦਵਾਈ ਲਿੱਤੀ ਹੈ ਨਾ ਤੇ ਚੱਕਰ ਜਿਹੇ ਆਉਣ ਲੱਗ ਗਏ ਧੁੱਪ 'ਚ।
ਸਹੀ ਗੱਲ ਆ, ਉਤਰਿਆ ਪਿਆ ਸੀ ਤੁਹਾਡੇ ਬਿਨਾਂ ਜੀ ਲੱਗਿਆ ਇਹਦਾ।
ਹੁਣ ਤੁਸੀਂ ਅੱਡੇ ਤੁਰ ਕੇ ਆਏ ਹੋ?
ਨਹੀਂ ਪੁੱਤ, ਮੈਂ ਰਿਕਸ਼ਾ ਲੈ ਲਿਆ ਸੀ।
ਫੋਨ ਲਾ ਹੀ ਲੈਣਾ ਸੀ।
ਉਹ ਪੁੱਤ ਫਿਰ ਮੈਂ ਤਾਂ ਨਹੀਂ ਲਾਇਆ, ਮੈਂ ਆਖਿਆ ਵੀ ਇੱਕ ਤਾਂ ਗਰਮੀਆਂ, ਜਵਾਕ ਕਿੱਥੇ ਆਉਣਗੇ, ਰਕਸ਼ੇ ਵਾਲੇ ਖੜੇ ਸੀ, ਵੀਹ ਰੁਪਏ ਦਿੱਤੇ ਤੇ ਮੈਂ ਘਰੇ ਪਹੁੰਚ ਗਈ।
ਹਾਂ
ਇੱਕ ਤਾਂ ਇੰਨੀ ਗਰਮੀ ਆ ਹੁਣ ਤਾਂ ਬਹੁਤ ਜ਼ਿਆਦੇ।
ਆਪ ਚਿੰਤਾ ਬਹੁਤ ਕਰਦੇ ਆ ਨਾ ਆਪਣੀ। ਹਲੋ ਮਾਸੀ, ਪਾਣੀ ਪੀਓ, ਥੱਕ ਗਏ ਹੋਗੇ ਨਾ ਤੁਸੀਂ।
ਮਾਸੀ, ਵੈਸੇ ਸਕੰਜਵੀ ਬਣਾ ਲੈਣੀ ਸੀ, ਮਾਸੀ ਬਾਹਰੋਂ ਆਈ ਹੈ।
ਚੱਲ ਕੋਈ ਨੀ।
ਚਾਹ ਬਣਾ ਰਹੀ ਆ, ਕੋਈ ਨਹੀਂ।
ਹੋਰ ਸੁਣਾ ਫਿਰ ਮਾਸੀ, ਇਹ ਤਾਂ ਵਧੀਆ ਹੋ ਗਿਆ ਨਾ।
ਬਸ ਬਸ ਠੀਕ ਆ ਪੁੱਤ, ਵਧੀਆ। ਮੈਂ ਸਿਰ ਬੜਾ ਦੁਖੀ ਜਾਂਦਾ, ਇਸ ਘੁੱਟ ਚਾਹ ਪੀ ਲਈਏ। ਇਹ ਤਾਂ ਗਰਮੀ, ਬਸ ਠੀਕ ਆ ਪੁੱਤ, ਗਰਮੀ ਬੜੀ ਹੋਈ ਪਈ ਆ, ਏਸੀ ਵੀ ਚੱਲੀ ਨਾ ਤਾਂ ਵੀ ਦਿਲ ਘਬਰਾਉਂਦਾ ਵਾ ਨਾ ਦਵਾਈਆਂ ਦੇ ਨਾਲ।
ਹੋਰ ਮਾਸੀ, ਕੀ ਹਾਲ ਚਾਲ ਆ?
ਹੁਣ
ਮਾਸੀ, ਤੁਸੀਂ ਵਾਲ ਬਰਾਊਨ ਕਰਾ ਕੇ ਦੱਸਿਆ ਹੀ ਨਹੀਂ।
ਨੀ ਕਾਹਨੂੰ ਧੀਏ, ਇਹ ਤਾਂ ਡੁੱਬੜੀ ਨਾ ਕੁੜੀ ਨੇ ਸਾਡੀ ਗਲੀ ਦੇ ਵਿੱਚ ਬਿਊਟੀ ਪਾਰਲਰ ਖੋਲਿਆ ਤੇ ਉਹਨੇ ਮਾੜਾ ਜਿਹਾ ਵਾਲ ਵੇਖ ਕੇ ਚਿੱਟੇ ਤੇ ਲਾ ਦਿੱਤੀ, ਆਖੇ ਮਾਸੀ ਲਾਲਾ ਨਾਲ ਹੁੰਦੀ ਗੁੱਸਾ ਕਰ ਲੈਂਦੀ।
ਅੱਛਾ
ਉਹ ਵਿਆਹ ਪੜੀ ਨੇ ਤੇ ਭਰਵੱਟੇ ਵੀ ਮੁੰਨ ਤੇ ਮੇਰੇ।
ਅੱਛਾ।
ਹਾਂ ਮਾਸੀ, ਭਲੇ ਉੱਟੇ ਤਿੱਖੇ ਤਿੱਖੇ ਕਰਦੇ।
ਉਹ ਤਾਂ ਸੋਹਣੀ ਲੱਗਦੀ ਹੋਊਗੀ ਕਿ ਨਹੀਂ?
ਹਾਂ ਹਾਂ, ਤਾਂ ਵੈਸੇ ਜਵਾਨ ਲੱਗਣ ਲੱਗ ਗਈ ਵੈਸੇ।
ਚੱਲ
ਮੈਂ ਜਵਾਨੀ ਵਾਪਸ ਆ ਰਹੀ ਹੈ ਨਾ ਤੁਹਾਡੀ।
ਤੇ ਮਾਸੀ ਜਵਾਨ ਹੀ ਹੈ, ਮਾਸੀ ਬੁੱਢੀ ਆ।
ਕਾਹਨੂੰ ਕਾਹਨੂੰ ਧੀਏ, ਜਵਾਨੀ ਵੇਲੇ ਤਾਂ ਅਸੀਂ ਬਥੇਰੀਆਂ ਛੱਲੀਆਂ ਪਾਈਆਂ।
ਐਵੇਂ ਮਾਸੀ ਨੂੰ ਟੀਚਰਾਂ ਕਰੀ ਜਾਂਦੀ ਹੈ।
ਹੁਣ ਮੈਂ ਕੀ ਦੱਸਾਂ, ਜਵਾਕ ਵੀ ਨਾ ਨਿੱਕੀ ਨਿੱਕੀ ਚੀਜ਼ ਦਾ ਸਵਾਲ ਜਵਾਬ ਕਰਦੇ ਆ। ਅੱਗੇ ਜਵਾਕ ਛੋਟੇ ਸੀ ਤੇ ਸਮਝਦਾ ਸੀ, ਹੁਣ ਜਵਾਕ ਵੱਡੇ ਹੋ ਗਏ ਆ ਤੇ ਹੁਣ ਮੈਥੋਂ ਸਵਾਲ ਜਵਾਬ ਪੁੱਛਦੇ ਆ। ਹੁਣ ਮੈਨੂੰ ਟੈਨਸ਼ਨ ਹੋਈ ਪਈ ਆ, ਜਾਂ ਤਾਂ ਫਿਰ ਮੈਂ ਉਹਨੂੰ ਹੀ ਫੋਨ ਕਰ ਦਿੰਦੀ ਆ ਵੀ ਭਾਈ ਹੁਣ ਹੱਥ ਕੱਸ ਕੇ ਪੈਸਾ ਵਰਤਣਾ। ਚੱਲ ਫਿਰ ਮੈਂ ਐਂ ਕਰਦੀ ਹਾਂ, ਹੁਣ ਮੈਂ ਪਹਿਲਾਂ ਫੋਨ ਹੀ ਕਰ ਲਵਾਂ। ਹੈਲੋ, ਮੈਂ ਕਿਹਾ ਇੱਥੇ ਤਾਂ ਰੌਲਾ ਹੀ ਪੈ ਗਿਆ।
ਉਹ ਜਿਹੜਾ ਮੁੰਡਾ ਉਹ ਤਾਂ ਸੂਤ ਆ ਜਾਂਦਾ, ਜਿਹੜੀ ਨਿੱਕੀ ਜਿਹੀ ਛੂਈ ਆ ਨਾ, ਉਹ ਛੂਈ ਮੂਈ ਬਣ ਜਾਂਦੀ, ਉਹ ਮੇਥੋਂ ਬਾਹਲੇ ਸਵਾਲ ਪੁੱਛਦੀ ਆ। ਕਹਿੰਦੀ ਮਾਸੀ ਦਸ ਦਸ ਹਜ਼ਾਰ ਰੁਪਇਆ ਦਵਾਈਆਂ ਤੇ ਲਾਉਣਾ ਨਾ ਤੁਸੀਂ ਦੇਸੀ ਤੇ, ਤੇ ਆ ਜਾਓ ਇੱਥੇ ਦਵਾਈ ਦਵਾ ਦਿਆ ਕਰਾਂਗੇ ਤੁਹਾਨੂੰ ਅਸੀਂ। ਹਾਂ ਸ਼ਹਿਰੋਂ ਦੇਸੀ ਦਵਾਈ ਕਹਿੰਦੀ ਇੰਨੀ ਮਹਿੰਗੀ ਆ। ਤੁਸੀਂ ਐਂ ਕਰੋ, ਹੁਣ ਪੈਸਿਆਂ ਦਾ ਹੱਥ ਕੱਸਣਾ ਹੀ ਪੈਣਾ ਤੈਨੂੰ। ਹਾਂ ਹੁਣ ਤੁਸੀਂ ਟਾਈਮ ਵੇਖ ਕੇ ਹੱਥ ਕੱਸ ਲਓ ਆਪਦਾ, ਹੁਣ ਪੈਸਿਆਂ ਤੇ ਆਸ ਨਾ ਰੱਖਿਓ। ਚੰਗਾ ਮੈਂ ਫੋਨ ਰੱਖਦੀ ਹਾਂ, ਕੋਈ ਆ ਨਾ ਜਾਵੇ। ਮੈਨੂੰ ਲੱਗਦਾ ਨਾ ਹੁਣ ਇਹ ਕੁੜੀ ਦੀ ਨਾ ਚੂਹੀ ਦੀ ਇਹਦੀ ਗੁੱਤ ਘੁਮਾਉਣੀ ਪੈਣੀ ਆ। ਮੁੰਡਾ ਤਾਂ ਕਾਬੂ ਆ ਗਿਆ, ਇਹ ਚੂਹੀ ਨਹੀਂ ਕਾਬੂ ਆਈ ਹਜੇ ਤੱਕ।
ਤਿੰਨ।
ਮਾਸੀ ਕਿਹਦੀ ਗੁੱਤ ਘੁਮਾਉਣ ਦੀ ਗੱਲ ਕਰ ਰਹੀ ਸੀ? ਨਾਲੇ ਕਿਹਦੇ ਨਾਲ ਗੱਲ ਕਰ ਰਹੀ ਸੀ?
ਮੈਂ ਕਿਹਦੇ ਨਾਲ ਕਰਨੀ ਆ ਪੁੱਤ ਗੱਲ? ਮੈਂ ਤਾਂ ਵੇਖਦੀ ਸੀ ਲਾ ਕੇ ਵੀ ਮੈਨੂੰ ਲੱਗਦਾ ਰਿਚਾਰਜ ਖਤਮ ਹੋ ਗਿਆ, ਫੋਨ ਲੱਗਦਾ ਕਿ ਨਹੀਂ ਲੱਗਦਾ। ਉਹ ਚੂਹੀ ਤੁਰੀ ਫਿਰਦੀ ਸੀ, ਮੈਂ ਕਹੀ ਜਾਂਦੀ ਸੀ ਸਾਰੇ ਕੱਪੜੇ ਟੁੱਕ ਦੂਗੀ ਉਹਦੀ, ਮੈਂ ਕਿਹਾ ਪੂਛ ਘੁਮਾਉਣੀ ਪੈਣੀ ਆ ਪੁੱਤ, ਹੋਰ ਮੈਂ ਕਿਹਦੇ ਨਾਲ ਗੱਲ ਕਰਨੀ ਆ ਪੁੱਤ, ਤੁਹਾਨੂੰ ਪਤਾ ਹੀ ਹੈ।
ਮਾਸੀ ਦੇ ਫੋਨ ਦਾ ਰਿਚਾਰਜ ਤਾਂ ਦੋ ਦਿਨ ਪਹਿਲਾਂ ਹੀ ਕਰਾਇਆ ਹੈਗਾ, ਫਿਰ ਗੱਲ ਕਿਹਦੇ ਨਾਲ ਕਰੀ ਜਾਂਦੀ ਹੈ ਮਾਸੀ? ਮਾਸੀ ਝੂਠ ਕਿਉਂ ਬੋਲਦੇ ਮਾਸੀ? ਪਤਾ ਲਗਾਉਣਾ ਪੈਣਾ।